ਆ ਕੀ ਹੋਇਆ? ਆ ਕੀ ਹੋਇਆ?
ਮਾਮਾ, ਮੈਨੂੰ ਦਿਖਾ ਦਿਖਾ ਚਲਾਉਂਦੇ।
ਆ ਕੀ ਹੋਇਆ? ਹੰਸਾ ਹੋਇਆ। ਆ ਕੀ ਹੋਇਆ? ਹੰਸਾ ਹੋਇਆ। ਆ ਕੀ ਹੋਇਆ? ਹੰਸਾ ਹੋਇਆ। ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ।
ਸਹੀ ਹੈ ਲੱਕੀ।
ਇਹ ਦੋ ਕੁੱਤੇ ਜਿਹੜੇ ਕਿ punjab ਦਾ ਆ ਕੀ ਹੋਇਆ? ਆ ਕੀ ਹੋਇਆ? ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇਲ ਲਿਆਵਾਂ ਤੇਲ? ਸੇ ਮੈਂ ਤੇਲ ਲੈ ਕੇ ਆਵਾਂ।
ਹਾਂਜੀ ਸਰ ਜੀ, ਕਿਸ ਸੰਬੰਧ ਵਿੱਚ ਪੁਤਲਾ ਫੂਕਿਆ ਜੀ ਅੱਜ?
ਸਾਰੇ ਵਰਲਡ ਨੂੰ ਪਤਾ ਜੀ, ਕਿਸਾਨੀ ਅੰਦੋਲਨ ਚੱਲ ਰਿਹਾ ਹਿੰਦੁਸਤਾਨ 'ਚ। ਕਿਸਾਨੀ ਅੰਦੋਲਨ ਬਾਰੇ ਤਾਂ ਹਰੇਕ ਨੂੰ ਪਤਾ, ਪਰ ਸੈਂਟਰ ਦੀਆਂ ਸਰਕਾਰਾਂ ਨੇ ਜਦੋਂ ਵੀ ਨੁਕਸਾਨ ਕੀਤਾ, ਸਾਡੇ punjab ਦਾ ਕੀਤਾ, ਸਾਡੇ punjab ਦੀ ਨੌਜਵਾਨੀ ਦਾ ਕੀਤਾ, ਸਾਡੇ punjab ਦੇ ਨੌਜਵਾਨਾਂ ਨੂੰ ਚਿੱਟੇ ਤੇ ਲਾਇਆ। ਹੁਣ ਇਹ ਕਾਲੇ ਕਾਨੂੰਨ ਜਿਹੜੇ ਕਿ ਸਾਡੇ ਕਿਸਾਨੀ ਦੇ ਖਿਲਾਫ ਆ, ਉਹ ਸਾਡੇ ਤੇ ਥੋਪੇ ਜਾ ਰਹੇ ਆ। ਜਦ ਕਿ ਕੋਈ ਬੰਦਾ ਸੈਂਟਰ ਤੋਂ ਕੁਝ ਮੰਗਦਾ ਵੀ ਮੇਰੀ ਤਨਖਾਹ ਵਧਾ ਦਿਓ, ਮੈਨੂੰ ਆਹ ਕਰ ਦਿਓ, ਅਸੀਂ ਤਾਂ ਕਹਿੰਦੇ ਜਿਹੜੇ ਲਾਗੂ ਕੀਤੇ ਉਹ ਵਾਪਸ ਹੀ ਕਰ ਲਓ, ਉਹ ਵਾਪਸ ਵੀ ਨਹੀਂ ਕਰ ਰਹੇ। ਅਸੀਂ ਤਾਂ ਦੇਖ ਰਹੇ ਹਾਂ ਅੱਜ 28 ਦਿਨ ਹੋ ਗਏ, ਸਾਡੇ ਭਰਾ ਕਿੰਨੀ ਠੰਡ ਦੇ ਵਿੱਚ ਉੱਥੇ ਬਾਰਡਰ ਤੇ ਬੈਠੇ ਆ, ਪਰ ਸੈਂਟਰ ਦੇ ਸਿਰ ਤੇ ਕੰਨ ਤੇ ਕੋਈ ਜੂੰ ਹੀ ਨਹੀਂ ਸਰਕਦੀ। ਆਹ punjab ਦੇ ਦੋ ਪਾਲਤੂ ਕੁੱਤੇ ਜਿਹੜੇ ਸੈਂਟਰ ਨੇ, ਹੰਸਰਾਜ ਹੰਸ ਤੇ ਹਰਜੀਤ ਗਰੇਵਾਲ, ਇਹ ਸਾਡੇ punjab ਦੇ ਹੁੰਦਿਆਂ ਹੋਇਆਂ ਵੀ ਸਾਡੇ ਉਲਟ ਸ਼ਬਦਾਵਲੀ ਯੂਜ਼ ਕਰ ਰਹੇ ਆ। ਸਾਡੇ ਕੋਲੋਂ ਰੋਟੀ ਖਾ ਕੇ, ਸਾਡੀਆਂ ਵੋਟਾਂ ਨਾਲ ਐਮਪੀ ਬਣ ਕੇ ਤੇ ਸਾਡੇ ਹੀ ਖਿਲਾਫ ਬੋਲ ਰਹੇ ਆ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਦੀ ਭੱਦੀ ਸ਼ਬਦਾਵਲੀ ਬੰਦ ਕਰਾਈ ਜਾਵੇ, ਨਹੀਂ ਤਾਂ ਇਹਨਾਂ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਆਉਣ ਵਾਲੇ ਸਮੇਂ ਵਿੱਚ ਅਸੀਂ ਇਹਨਾਂ ਨੂੰ ਪਿੰਡਾਂ ਵਿੱਚ ਵੀ ਨਹੀਂ ਵੜਨ ਦਿਆਂਗੇ।
ਜੇ ਇਹਨਾਂ ਨੇ ਆਪਣੀ ਇਹ ਸ਼ਬਦਾਵਲੀ ਵਾਪਸ ਨਾ ਲਈ, ਕੱਲਾ ਇਹਨਾਂ ਨੂੰ ਨਹੀਂ, ਜਿਹੜੇ ਹੋਰ ਵੀ punjab ਦੇ ਇਲੈਕਟਡ MLA ਜਾਂ MPs ਨੇ, ਜੇ ਉਹ ਸਾਡੇ ਇਸ ਸੰਘਰਸ਼ 'ਚ ਸਾਡਾ ਸਾਥ ਨਹੀਂ ਦੇਣਗੇ ਤਾਂ ਅਸੀਂ ਉਹਨਾਂ ਨੂੰ ਵੀ ਪਿੰਡਾਂ 'ਚੋਂ ਵੜਨਾ ਬੰਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ ਜੀ, ਅੱਜ ਕੀ ਪ੍ਰੋਗਰਾਮ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੇ ਕਿਸਾਨੀ ਨੂੰ ਮਾਰਨ ਦੇ ਲਈ ਬਿੱਲ ਪਾਸ ਕੀਤੇ ਹੋਏ ਆ, ਉਹਨੂੰ ਰੱਦ ਕਰਾਉਣ ਦੇ ਲਈ ਸਾਰੇ ਜਿਹੜੇ ਕੰਮ ਹੋ ਰਹੇ ਆ, ਇਹ ਇੱਕ ਸਾਡੇ ਭਾਜਪਾ ਦੇ ਜਿਹੜੇ ਬਹੁਤ ਹੀ ਗਲਤ ਬੋਲਦੇ ਆ ਆਪਣੇ ਕਿਸਾਨਾਂ ਨੂੰ, ਮਜ਼ਦੂਰ ਵਰਗ ਨੂੰ, ਹੰਸਰਾਜ ਤੇ ਇੱਕ ਹਰਜੀਤ ਗਰੇਵਾਲ, ਇਹਨਾਂ ਦੀ ਬਹੁਤ ਭੱਦੀ ਸ਼ਬਦਾਵਲੀ ਹੁੰਦੀ ਆ ਕਿ ਕਿਸਾਨ ਤਾਂ ਰੁਪਈਏ ਰੁਪਈਏ ਮੰਗਤੇ, ਇੱਦਾਂ ਕਰਦੇ, ਇੱਦਾਂ ਕਰਦੇ, ਇਹਨਾਂ ਨੂੰ ਇੱਦਾਂ ਕਰ ਦਿਆਂਗੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸਾਡੇ ਹੀ ਚੁਣੇ ਹੋਏ ਉੱਥੇ ਤੱਕ ਪਹੁੰਚੇ ਵਾ। ਜੇ ਅਸੀਂ ਉੱਥੇ ਤੱਕ ਪਹੁੰਚਾ ਸਕਦੇ ਹਾਂ ਤੇ ਉੱਥੋਂ ਅਸੀਂ ਇਹਨਾਂ ਨੂੰ ਲਾਹ ਵੀ ਸਕਦੇ ਹਾਂ। ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਘਰਾਂ ਤੋਂ ਨਿਕਲਣਾ ਬੰਦ ਕਰ ਦਿਆਂਗੇ। ਅੱਜ ਅਸੀਂ ਬੜਾ ਪਿੰਡ ਇਕਾਈ ਵੱਲੋਂ ਪਿੰਡ ਬੜੇ ਪਿੰਡ ਦੇ ਤੇ ਪੱਦੀ ਜਗੀਰ ਦੇ ਸਾਥੀਆਂ ਦੇ ਸਹਿਯੋਗ ਦੇ ਨਾਲ ਇਹਨਾਂ ਦੇ ਇੱਥੇ ਪੁਤਲੇ ਲੁਹੇ ਆ ਤੇ ਇਹ ਤੋਂ ਬਾਅਦ ਵੀ ਇਹਨਾਂ ਦੇ ਪੁਤਲੇ ਅਸੀਂ ਲੂੰਹਦੇ ਰਹਾਂਗੇ ਜਿੰਨਾ ਤੱਕ ਇਹ ਆਪਣੀ ਸ਼ਬਦਾਵਲੀ ਸਹੀ ਨਹੀਂ ਕਰਦੇ। ਅਸੀਂ ਇਹ ਮੰਗ ਕਰਦੇ ਹਾਂ ਜਲਦੀ ਤੋਂ ਜਲਦੀ ਜਿਹੜੀ ਭਾਜਪਾ ਗੌਰਮੈਂਟ ਆ, ਇਹ ਜਿਹੜੇ ਕਾਨੂੰਨ ਲਾਗੂ ਕੀਤੇ ਆ, ਇਹਨਾਂ ਨੂੰ ਖਤਮ ਕੀਤਾ ਜਾਵੇ।
ਤੀਜੀ ਫੋਟੋ ਵੀ ਨਾਲ ਲਾਈ ਸੀ ਨਾ ਇੱਕ ਹੋਰ।
ਉਹ ਜੀ ਜਿਹੜੀ ਕੰਗਣਾ ਰਣੌਤ ਆ, ਉਹ ਐਕਟਰ ਨਹੀਂ ਆ। ਅਸੀਂ ਉਹਨੂੰ ਗਲਤ ਤਾਂ ਨਹੀਂ ਕਹਿਣਾ ਚਾਹੁੰਦੇ, ਪਰ ਫਿਰ ਵੀ ਉਹ ਮਜਬੂਰ ਕਰ ਦਿੰਦੀ ਆ, ਕਿਉਂਕਿ ਉਹ ਸਾਡੀਆਂ ਮਾਵਾਂ ਭੈਣਾਂ ਬੀਬੀਆਂ ਨੂੰ ਕਹਿੰਦੀਆਂ, ਜਿਹੜੀਆਂ ਇੱਥੇ ਲੱਖਾਂ ਦੀਆਂ ਮਾਲਕਾਂ ਨੇ, ਉਹਨਾਂ ਨੂੰ ਕਹਿੰਦੀ 100-100 ਰੁਪਏ ਲੈ ਕੇ ਉੱਥੇ ਆਉਂਦੀਆਂ। ਇਹ ਉਹ ਅਸੀਂ ਉਹ ਭੈਣ ਜੀ ਨੂੰ ਕਹਿਣਾ ਚਾਹੁੰਦੇ, ਉੱਥੇ ਜਾ ਕੇ ਦੇਖੋ ਬਈ 100-100 ਵਾਲੇ ਜਾਂ ਆਪਣੇ ਜ਼ਮੀਰਾਂ ਦੀ ਜਿਹੜੀ ਆਵਾਜ਼ ਨੂੰ ਸੁਣ ਕੇ ਉੱਥੇ ਜਾਂਦੇ ਆ। ਇਹ ਇਹਨਾਂ ਦੇ ਤਾਂ ਮੂੰਹ ਤੇ ਚਪੇੜ ਆ ਜਿਹੜੇ ਉੱਥੇ ਲੋਕ ਇੰਨੀ ਸੇਵਾ ਕਰਦੇ ਆ, ਬੀਬੀਆਂ ਸਾਡੀਆਂ ਭੈਣਾਂ ਰੋਟੀਆਂ ਪਕਾਉਂਦੀਆਂ, ਹੋਰ ਕਿੰਨੇ ਕੰਮ ਕਰਦੀਆਂ। ਇਹ ਇੱਦਾਂ ਦੀਆਂ ਐਕਟਰੀਆਂ ਨੂੰ ਅਸੀਂ ਬਾਹਲਾ ਮਹੱਤਵ ਨਹੀਂ ਦਿੰਦੇ ਹੈਗੇ।
ਕੀ ਕਹਿਣਾ ਚਾਹੋਗੇ, ਜਿਹੜੇ ਬਾਕੀ ਵੀ MLA ਤੇ MP ਸਾਹਿਬਾਨ ਹੈਗੇ punjab ਦੇ, ਉਹ ਵੀ ਕੋਈ ਉਹਨਾਂ ਦੇ ਵਿੱਚੋਂ ਵੀ ਕੋਈ ਅਸਤੀਫਾ ਦੇ ਕੇ ਤੁਹਾਡੇ ਉਸ ਪ੍ਰਦਰਸ਼ਨ ਦੇ ਵਿੱਚ ਜਾ ਕੇ ਤੁਹਾਡੇ ਨਾਲ ਨਹੀਂ ਬੈਠਾ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿੰਦੇ ਹਾਂ ਕਿ ਜਿਹੜਾ ਬਿੱਲ ਆ, ਇਹ ਇੱਕ ਵਰਗ ਲਈ ਘਾਟੇ ਦਾ ਨਹੀਂ ਗਾ, ਪੂਰੇ ਸਮਾਜ ਦੇ ਲਈ ਆ, ਕਿਉਂਕਿ ਆਉਣ ਵਾਲੇ ਜਿਹੜੇ ਦਿਨ ਆ ਉਹਨਾਂ ਦੇ ਲਈ ਜੇ ਉਹ ਨਹੀਂ ਕਿਸਾਨਾਂ ਦਾ ਜਾਂ ਮਜ਼ਦੂਰਾਂ ਦਾ ਸਾਥ ਦਿੰਦੇ, ਉਹਨਾਂ ਨੇ ਬਹੁਤ ਇਹਦੇ ਭਿਅੰਕਰ ਸਿੱਟੇ ਨਿਕਲਣਗੇ। ਅਸੀਂ ਉਹਨਾਂ ਦਾ ਪਿੰਡਾਂ ਚੋਂ ਆਉਣਾ ਬੰਦ ਕਰ ਦੇਵਾਂਗੇ, ਘਰਾਂ ਚੋਂ।
ਕਿਹਨਾਂ ਦਾ? ਕਿਹਨਾਂ ਦਾ?
ਜਿਹੜੇ ਆਪਣੇ ਲੀਡਰ ਆ, MP leader ਜਿਹੜੇ ਨਹੀਂ ਸਾਡਾ ਸਾਥ ਦਿੰਦੇ, ਇਹਨਾਂ ਨੂੰ ਚਾਹੀਦਾ ਵੀ ਆਪੋ ਆਪਣੀਆਂ ਅਸਤੀਫੇ ਦੇ ਕੇ ਤੇ ਉੱਥੇ ਸਾਡਾ ਸਾਥ ਦੇਣ, ਤਾਂ ਜੋ ਅਸੀਂ ਇਹਨਾਂ ਬਾਰੇ ਗਾਹਾਂ ਸੋਚੀਏ। ਨਹੀਂ ਤਾਂ ਇਹਨਾਂ ਦਾ ਅਸੀਂ ਘਰੋਂ ਨਿਕਲਣਾ ਬੰਦ ਕਰ ਦੇਵਾਂਗੇ, ਪਿੰਡਾਂ 'ਚ ਆਉਣਾ ਬੰਦ ਕਰ ਦਿਆਂਗੇ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ।
ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826 266 062 ਅਤੇ 98550 92934।